ਬਾਦਲ ਨੇ ਕੁਛ ਦਿੱਤਾ ਕਾਂਗਰਸ ਆਈ ਗੁੰਡਾਗਰਦੀ ਕੀਤੀ ਜਮਾ ਸ਼ਰੇਆਮ।
ਨਹੀਂ, ਰੁਜ਼ਗਾਰ ਚਾਹੀਦਾ, ਮੁਫਤ ਮੁਫਤ ਵਾਲੀ ਕੋਈ ਚੀਜ਼ ਨਹੀਂ ਚਾਹੀਦੀ।
ਆਮ ਪਾਰਟੀ ਹੈ, ਬਿਜਲੀ ਫ੍ਰੀ ਆ, ਸਾਰਾ ਕੁਝ ਫ੍ਰੀ ਦਿੱਤਾ। ਹੁਣ ਵੀ ਅਸੀਂ ਆਮ ਪਾਰਟੀ ਕੋਲ ਪੰਜ ਜੱਜ ਕੇ ਪਾਉ। ਆਮ ਪਾਰਟੀ ਕੰਮ ਬਹੁਤ ਕੀਤੇ, ਬਹੁਤ ਕੀਤੇ ਕੰਮ।
ਪੁੱਛਦਾ ਨਹੀਂ ਕੋਈ, ਕਰਦਾ ਨਹੀਂ ਜੀ ਸਭ। ਜੇ ਕਿਸੇ ਨੂੰ ਪਾਇਆ ਤਾਂ 5-5000 ਰੁਪਏ ਪਾਏ ਪੰਜ।
ਵੀ ਆਮ ਪਾਰਟੀ ਜਿੱਤੂ ਪੁੱਛਤਾ ਸਾਹਿਬ ਆ, ਰਲ ਕੇ ਕਹਿੰਦਾ ਜਿਹਨੇ ਮੈਂ 5 ਕਿੱਲੇ ਛੱਤ ਲਾ ਲਓ ਭਾਈ।
ਅੱਛਾ।
ਪੰਜ ਕਿੱਲੇ ਸ਼ਰਤ ਲਾਉਣਾ ਪੁੱਲ ਕਹਿੰਦਾ ਮੈਂ ਫਲਾਣਾ ਲਾਉਂਗਾ, ਪੰਜ ਕਿੱਲੇ ਸ਼ਰਤ ਲਾਉਣਾ, ਜਿਹਨੇ ਲਾ ਮਰਜ਼ੀ ਲਾ ਲਓ। ਖੁੱਡੀਆਂ ਮੂਰ ਪੂਰਾ। ਹਾਂ, ਖੁੱਡੀਆਂ ਪਾਵਾਂ ਭਾਈ ਵੋਟ ਜੱਜ ਕੇ ਪਾਵਾਂ ਬਾਈ।
ਮਿਲਿਆ ਤੁਸੀਂ?
ਅਸੀਂ ਤਾਂ ਭਾਈ ਕਾਂਗਰਸ ਨੂੰ ਵੋਟ ਪਾਉਂਦੇ, ਸਾਡੇ ਭਾਅ ਤਾਂ ਕਾਂਗਰਸ ਨਹੀਂ ਕਰਿਆ ਜੀ।
ਠੀਕ ਹੈ, ਆਮ ਪਾਰਟੀ ਕੰਮ ਵੀ ਬਹੁਤ ਵਧੀਆ ਹੈ।
ਬਹੁਤ ਵਧੀਆ ਕੀ ਕੀ ਸਹੂਲਤਾਂ?
ਹਾਂ।
ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ ਜਟਾਣਾ ਕਲਾਂ ਪਹੁੰਚੇ ਬਜ਼ੁਰਗ ਸਾਡੇ ਨਾਲ ਨੇ, ਜਾਣਦੇ ਆਂ ਵੀ ਕਿਹੜੇ ਮੁੱਦਿਆਂ ਤੇ ਇਸ ਵਾਰ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ ਹੈ। ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਨਕ ਸਿੰਘ ਹੈ ਜੀ।
ਜਨਕ ਜੀ, ਹੁਣ ਤੱਕ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਅਸੀਂ ਤਾਂ ਭਾਈ ਸੰਦਾ ਅਕਾਲੀਆਂ ਨਾਲ ਲੱਗਦਾ ਕੰਮ।
ਅਕਾਲੀਆਂ ਦਾ?
ਹਾਂਜੀ।
ਕਿਹੜੀ ਗੱਲੋਂ ਜੀ?
ਸਾਰੇ ਕੱਪੇ ਪੱਖੋਂ ਹੀ ਆ ਜਿੰਨੇ ਕੰਮ ਬਹੁਤ ਕੀਤੇ ਨੇ ਅਕਾਲੀਆਂ ਨੇ, ਸਾਡੇ ਤਾਂ ਬਹੁਤ ਜ਼ਿਆਦਾ ਕੀਤੇ ਨੇ।
ਅੱਛਾ, ਕੰਮ ਕੀ ਕੀ ਕਰਤੇ? ਅੱਛਾ।
ਹਾਂ, ਜਿੰਨੇ ਵੀ ਕਹਦੇ ਉਨੇ ਕੰਮ ਕੀਤੇ ਸਾਡੇ ਤਾਂ।
ਠੀਕ ਹੈ।
ਹਾਂ। ਅਸੀਂ ਕੋਈ- ਕਾਂਗਰਸ ਨੇ ਵੀ ਕੋਈ ਕੀਤਾ ਕੰਮ ਤੇ ਨਾ ਹੀ ਆਮ ਆਦਮੀ ਵਾਲਿਆਂ ਦਾ ਧੱਕੇ ਨਹੀਂ ਕੀਤਾ ਪੂਰਾ।
ਤੇ ਕਾਂਗਰਸ ਦਾ? ਹੂੰ। ਅੱਛਾ, ਇਹਨਾਂ ਨੇ ਕੀਤਾ ਨਹੀਂ ਕੁਛ।
ਹਾਂ ਇਹਨਾਂ ਦਾ ਸਾਡਾ ਬੇੜਾ ਹੀ ਬਾਤਾ ਪਿੰਡ ਦਾ, ਖਾ ਕੇ ਪੈਸੇ ਸਾਡੇ ਗੜਿਆਂ ਦੀ ਮਾਰ ਖਾ ਕੇ ਦੁਆਰੀ।
ਅੱਛਾ।
ਹਾਂਜੀ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ?
ਅਮਰੀਕ ਸਿੰਘ ਹੈ।
ਅਮਰੀਕ ਜੀ, ਕੀ ਦਾ ਮਾਹੌਲ ਵੱਧ ਲੱਗਦਾ ਫਿਰ?
ਇਸ ਤਾਂ ਭਾਈ ਕਾਂਗਰਸ ਤੋਂ ਅਕਾਲੀਆਂ ਦੋਨਾਂ ਦੀ ਟੱਕਰ ਹੈ।
ਅੱਛਾ, ਦੋਨਾਂ ਹੀ ਟੱਕਰ ਹੈ।
ਹਾਂ।
ਓਕੇ, ਆਮ ਆਦਮੀ ਨਹੀਂ ਹੈਗਾ ਟੱਕਰ 'ਚ ਇੱਥੇ।
ਨਾ।
ਠੀਕ ਹੈ। ਤੇ ਕੰਮ ਕਿਵੇਂ ਕਿਵੇਂ ਦੇਖਦੇ ਹੋ ਫਿਰ ਆ- ਆਮ ਆਦਮੀ ਚ?
ਕੰਮ ਤਾਂ ਕਾਂਗਰਸ ਨੇ ਵੀ ਚੰਗੇ ਕਰੇ ਸੀ ਉਦੋਂ ਨਰਮਾਂ ਦੀ ਮਾਰ ਦਿੱਤੀ ਸਾਨੂੰ 17 17000 ਰੁਪਏ ਦਿੱਤਾ ਸੀ ਅਮ, ਚੰਨੀ ਨੇ ਤੇ ਅਮ, ਬਾਦਲ ਵੇਲੇ ਵੀ ਆਏ ਸੀ ਪੈਸੇ, ਪਟਿਆਲੇ ਵੇਲੇ ਵੀ ਆਏ ਸੀ।
ਹੂੰ।
ਇਹਨਾਂ ਵੇਲੇ ਗੱਡਾਂ ਨੇ ਕਣਕਾਂ ਮਾਰਤੀਆਂ, ਲਾਲ ਨਹੀਂ ਦਿੱਤਾ। ਰੋਜ਼ ਇਕੱਠ ਕਰਕੇ ਬਹਿ ਜਾਂਦੇ ਆ। ਬਸ ਹਾਂ ਉੱਥੇ ਤਾਂ ਕੋਈ ਮਹੀਨਾ ਕੁ ਅਸੀਂ ਲਾਈ ਬੈਠੇ ਹਾਂ ਧਰਨਾ ਉੱਥੇ ਕਚ-
ਅੱਛਾ, ਰੋਜ਼ ਇਕੱਠ ਕਰਕੇ ਬਹਿ ਜਾਂਦੇ ਆ ਅੱਛਾ।
ਸਾਲ ਹੋ ਗਿਆ ਸਾਲ ਸਾਲ ਹੋ ਗਿਆ ਹਜੇ ਵੀ ਚੱਲੀ ਜਾਂਦਾ ਹੈ।
ਕਚਹਿਰੀਆਂ 'ਚ ਸਾਲ ਚੱਲੀ ਗਿਆ ਕੋਈ ਪੁੱਛਦਾ ਨਹੀਂ ਕੋਈ ਕਰਦਾ ਨਹੀਂ ਜੀ ਸਭ
ਚੱਲੀ ਨਾ ਤੁਹਾਨੂੰ ਦਾ
ਅੱਛਾ
ਜੇ ਕਿਸੇ ਨੂੰ ਪਾਇਆ ਤਾਂ ਪੰਜ ਪੰਜ ਹਜ਼ਾਰ ਰੁਪਈਆ ਪਾਇਆ ਪੰਜ ਹਜ਼ਾਰ ਨਾਲ ਕੀ ਹੁੰਦਾ ਹੈਗਾ।
ਨਾ ਜੀ ਕਿੱਲੇ ਕਿੱਲੇ ਵਾਲਿਆਂ ਨੂੰ ਕਿੱਲੇ ਕਿੱਲੇ ਵਾਲਿਆਂ ਨੂੰ ਪਾਇਆ ਹੈ।
ਅੱਛਾ ਬਾਈ ਜੀ, ਕਿਹੜੀ ਪਾਰਟੀ ਨੇ ਕੰਮ ਕੀਤਾ ਹੁਣ ਤੱਕ?
ਅਸੀਂ ਤਾਂ ਭਾਈ ਕਾਂਗਰਸ ਨੂੰ ਵੋਟ ਪਾਉਂਦੇ, ਸਾਡੇ ਭਾਅ ਤਾਂ ਕਾਂਗਰਸ ਨਹੀਂ ਕਰਿਆ ਜੀ।
ਅੱਛਾ, ਕਾਂਗਰਸ ਨਹੀਂ ਕਰਿਆ।
ਹਾਂ ਹਾਂ।
ਅੱਛਾ ਬਾਈ ਜੀ, ਕੀ ਲੱਗਦਾ ਫਿਰ?
ਬਈ ਅਸੀਂ ਤਾਂ ਕਾਂਗਰਸ ਨੂੰ ਪਾਉਨੇ ਆ ਇਹਨਾਂ ਕੋਲੇ ਗੱਪ ਨਿਰੇ।
ਹੂੰ ਕਿਹਨਾਂ ਕੋਲੇ?
ਆ ਆਮ ਪਾਰਟੀ ਕੋਲੇ ਪਿਓਰ ਗੱਪ।
ਠੀਕ ਹੈ।
ਸਾਡੇ 10 ਮਣ ਕਣਕ ਹੋਈ ਸੀ ਪਿਛਲੇ ਗੇੜੇ ਕਿੱਲੇ ਦੀ ਮਾਰ ਹਜੇ ਤੱਕ ਨਹੀਂ ਆਈ, ਸਾਲ ਭਰ ਹੋ ਗਿਆ ਸ਼ੂਗਰ।
ਠੀਕ ਹੈ।
ਧਰਨਾ ਹੁਣ ਮੌਕੇ ਤੇ ਮੌਜੂਦ ਹੈ।
ਆ ਚੱਲੀ ਜਾਂਦਾ ਹੈ।
ਇਸ ਵੇਲੇ ਵੇਖਣਾ ਹੋਵੇ ਜਾ ਕੇ।
ਉਗਰਾਹਾਂ ਦਾ ਹੂੰ।
ਅਗਰਾਹ ਦਾ ਚੱਲੀ ਜਾਂਦਾ ਹੈ। ਇਹ ਇਕੱਲੇ ਇਹਨਾਂ ਕੋਲ ਗੱਪ ਤੋਂ ਬਿਨਾਂ ਹੋਰ ਕੁਛ ਨਹੀਂ ਹੈਗਾ।
ਅੱਛਾ।
ਹਾਂ, ਕਾਂਗਰਸ ਨੂੰ ਵੋਟਾਂ ਪਾਵਾਂ ਕਾਂਗ ਨਾ ਨਾ ਕੋਈ ਜਥੇਬੰਦੀ ਨਹੀਂ, ਸ- ਸੱਚੀ ਗੱਲ ਹੈ ਯਾਰ 10 ਮਣ ਤੋਂ ਵੱਧ ਕਣਕ ਦੀ ਕਿਸੇ ਹੋਈ ਹੋਵੇ।
ਜਥੇਬੰਦੀ ਵਾਲੇ ਹੋ ਸਾਰੇ? ਅੱਛਾ ਠੀਕ ਹੈ ਬਿਲਕੁਲ ਬਿਲਕੁਲ।
ਹਾਂ, ਆਹ ਗੱਲ ਆ ਬਾਈ।
ਤਾਂ ਹੋਰ ਵੀ ਗੱਲਬਾਤ ਕਰਦੇ ਆ, ਸਾਡੇ ਨਾਲ ਨੇ ਬਾਈ ਜੀ। ਬਾਈ ਜੀ, ਕੀ ਨਾਮ ਹੈ? ਕੀ ਨਾਮ ਹੈ ਗੁਰੂ ਲਾਲ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਇਹਦੇ ਨਾਲ ਗੱਲ ਕਰਾਂ ਗੋਰਾ ਲਾਲ। ਮਨ ਤਾਂ ਭਰਾਵਾ ਕਿਸੇ ਦਾ ਨਹੀਂ ਵਧੀਆ ਲੱਗਦਾ ਯਾਰ ਬਾਈ ਨਾ ਨਾ, ਬਸ ਐਂ ਹੀ ਹੈਗਾ।
ਕਿਸੇ ਦਾ ਨਹੀਂ ਵਧੀਆ ਲੱਗਦਾ? ਕਿਉਂ? ਸਾਰਿਆਂ ਤੋਂ ਹੀ ਅੱਕ ਗਈ?
ਸਾਰਾ ਧੱਕੇ ਪਏ ਆ।
ਅੱਛਾ ਬਾਈ ਜੀ, ਕੀ ਨਾਮ ਹੈ?
ਹਰਫੂਲ ਸਿੰਘ।
ਕਿਹਦਾ ਕੰਮ ਵਧੀਆ ਲੱਗਿਆ?
ਸਾਰੇ ਹੀ ਵਧੀਆ ਯਾਰ, ਦੁਕਾਨਦਾਰਾਂ ਸਾਡੇ ਪਾ ਸਾਰੇ ਹੀ ਚੰਗੇ ਨੇ ਅਸੀਂ ਸਾਰੇ ਹੀ ਚੰਗੇ ਆ, ਅਸੀਂ ਤਾਂ ਕਿਸੇ ਨੂੰ ਕਹਿ ਨਹੀਂ।
ਸਾਰੇ ਹੀ ਚੰਗੇ ਆ? ਅੱਛਾ ਜੇ ਆਪਾਂ ਗੱਲ ਕਰੀਏ ਮੁਫਤ ਚਾਹੀਦਾ ਕਿ ਰੋਜ਼ਗਾਰ
ਬੁੜਾ ਜਾ ਉਸ ਦੀ ਜਾ ਘਰੇ ਜਾ ਕੁੰਜੀ ਲੈ ਕੇ ਭੱਜ ਜਾ
ਨਹੀਂ, ਰੁਜ਼ਗਾਰ ਚਾਹੀਦਾ ਮੁਫਤ ਮੁਫਤ ਵਾਲੀ ਕੋਈ ਚੀਜ਼ ਨਹੀਂ ਚਾਹੀਦੀ।
ਬੁੜੀ ਆ ਰਹੀ ਹੈ ਘਰੇ।
ਮੁਫਤ ਵਾਲੀ ਕੋਈ ਚੀਜ਼ ਨਹੀਂ ਚਾਹੀਦੀ ਉਹ ਬਾਈ ਕੀ ਨਾਮ ਹੈ ਦਰਸ਼ਨ ਜੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਦਰਸ਼ਨ ਸਿੰਘ ਆ। ਬਾਈ ਪਾਰਟੀ ਦਾ ਮਤਲਬ ਸਾਰੀ ਪਾਰਟੀਆਂ ਚੰਗੀ ਨੂੰ ਤਾਂ।
ਅੱਛਾ।
ਪਹਿਲਾਂ ਬਾਦਲ ਨੇ ਕੁਛ ਦਿੱਤਾ ਕਾਂਗਰਸ ਆਈ ਗੁੰਡਾਗਰਦੀ ਕੀਤੀ ਜਮਾਂ ਸ਼ਰੇਆਮ।
ਹੂੰ ਅੱਛਾ।
ਮੁੰਡੇ ਕਟਾਏ ਨੇ ਸਾਡੇ, ਬਹੁਤ ਗਲਤ ਕੰਮ ਕੀਤਾ।
ਹੂੰ
ਜਦੋਂ ਆਮ ਪਾਰਟੀ ਆਈ ਹੈ, ਬਿਜਲੀ ਫ੍ਰੀ ਆ, ਸਾਰਾ ਕੁਝ ਫ੍ਰੀ ਦਿੱਤਾ।
ਹੂੰ
ਹੁਣ ਵੀ ਅਸੀਂ ਆਮ ਪਾਰਟੀ ਵੋਟ ਪਾ ਜੱਜ ਕੇ ਪਾਵਾਂ ਭਾਈ।
ਅੱਛਾ, ਆਮ ਆਦਮੀ ਨੂੰ ਪਾਉਂਗੇ ਅੱਛਾ ਹੂੰ ਅੱਛਾ।
ਹਾਂ ਕਿਸਾਨ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਜਮਾਂ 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 ਧੋਖਾ ਵਾਏ ਨੇ। ਹਾਂ ਚੰਗੀ ਗਰਾਹੀ ਕਰ ਲੈਂਦੇ ਦੋ ਤਿੰਨ ਸਾਲਾਂ ਤੋਂ ਕਣਕ ਵੇਚ ਕੇ ਪਰੇ ਉੱਡ ਜਾਂਦੇ ਨੇ।
ਅੱਛਾ ਹੂੰ
ਡਕੌਂਦਾ ਵਾਲੇ ਤਾਂ ਉਹ ਦੋ ਝੋਨੇ ਉਹ ਚੱਕ ਲੈਂਦੇ, ਉਹ ਉੱਡ ਉੱਡ ਜਾਂਦੇ ਨੇ ਇਹਨਾਂ ਕੋਈ ਦਮ ਨਹੀਂ ਬਈ ਗੱਲਾਂ 'ਚ।
ਅੱਛਾ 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 ਕੰਮ ਕੀਤੇ ਆਮ ਆਦਮੀ ਨੇ?
ਆਮ ਪਾਰਟੀ ਨੇ ਕੰਮ ਬਹੁਤ ਕੀਤਾ ਬਈ ਬਹੁਤ ਕੀਤਾ ਕੰਮ, ਝੂਠ ਨਹੀਂ ਮਾਰਦੇ।
ਹੈ ਜੋ
ਮੈਂ ਆਮ ਪਾਰਟੀ ਦਾ ਹੈ ਨਹੀਂ, ਮੈਂ ਗ੍ਰਾਹਾਂ ਗਰੁੱਪ ਚ ਵੀ ਆ ਸਾਰਾ ਚ ਹੀ ਆ ਪਰ ਮੈਂ ਸਾਰੇ ਕੇ ਘੱਟ ਰਾਜੀ ਆ।
ਹੂੰ ਹੂੰ ਅੱਛਾ।
ਵੀ ਆਮ ਪਾਰਟੀ ਜਿਹੜੀ ਮਤਲਬ ਹੈਗੀ ਸਹੀ ਆ। ਹਾਂ ਹਾਂ
ਹੂੰ ਨਹੀਂ।
ਹਾਂ।
ਹਾਂ ਫਿਰ ਇਹਨਾਂ ਮੈਂ ਪੁੱਛ ਵੀ ਜਿਹੜਾ ਬੰਦਾ ਅਗਰ ਆਹ ਗਰੁੱਪ ਆ ਜਾਂ ਕਿਸੇ ਵੀ ਗਰੁੱਪ 'ਚ ਆ, ਉਹ ਕਿਸੇ ਪਾਰਟੀ ਲਈ ਲੈ ਨਹੀਂ ਸਕਦਾ ਨਾ ਇਹਨਾਂ ਨੂੰ ਵੇਖੀ ਨਾ ਸ਼ਰਮ ਆਉਂਦੀ।
ਨਹੀਂ ਅੱਛਾ ਇਹ ਕਹਿੰਦੇ ਕੰਮ ਕੀਤੇ ਪਿੰਡ 'ਚ ਲਾਈਟ ਬ- ਬਥੇਰੀ ਹੈ।
ਲ- ਅੱਜ ਲਾਈਟ ਨੂੰ ਕੱਲੇ ਨੂੰ ਕੀ ਕਰੀਏ?
ਹਾਂ
ਲਾਈਟ ਤੋਂ ਕੱਲੇ ਕਰਾਂਗੇ ਕੀ ਅਸੀਂ?
ਹੂੰ ਅੱਛਾ ਅੱਛਾ ਬਾਈ ਜੀ ਹੈ ਜੀ?
ਕੀ ਕਰਾਵਾਂ ਲਾਈਟ ਤੋਂ ਕੱਲੇ ਤੋਂ?
ਹਾਂ ਜੀ।
ਜਿੱਤੂ ਕਿਹੜੇ?
ਜਿੱਤੀ ਆਮ ਪਾਰਟੀ ਜਿੱਤੂ ਭਾਈ, ਸਿੱਧਾ ਸਾਹਿਬ ਆ। ਰਲ ਕੇ ਕਹਿੰਦਾ ਜਿਹਨੇ ਮੈਂ ਪੰਜ ਕਿੱਲੇ ਛੱਤ ਲਾ ਲਓ ਭਾਈ।
ਅੱਛਾ ਅੱਛਾ।
ਬਸ ਰਲ ਕੇ ਕਹਿੰਦਾ ਪਿੰਡ ਚੋਂ ਸਾਰਿਆਂ ਚ।
ਪੰਜ ਕਿੱਲਿਆਂ ਦੀ ਸ਼ਰਤ ਆ
ਪੰਜ ਕਿੱਲੇ ਸ਼ਰਤ ਲਾਉਣਾ ਪੋਲਾ ਕਹਿੰਦਾ ਮੈਂ ਫਲਾਣਾ ਲਾਉਂਗਾ, ਪੰਜ ਕਿੱਲੇ ਸ਼ਰਤ ਲਾਉਣਾ, ਜਿਹਨੇ ਲਾ ਮਰਜ਼ੀ ਲਾ ਲਓ।
ਕਿ ਪੰਜ ਕਿੱਲੇ ਉਹ ਕਹਿੰਦੇ ਬਾਈ ਜਿੱਤਣਾ ਨਹੀਂ ਕਹਿੰਦੇ ਜਮਾ ਹੈ
ਫਿਰ ਆ ਜਾਣਾ ਬਰਾਬਰ ਆ ਜਾਣਾ, ਆ ਜਾਣਾ ਬਰਾਬਰ ਆ, ਬਾ- ਤੇਰੇ ਬਰਾਬਰ ਆ ਜਾਣਾ ਬਾਈ ਕੋਈ ਗੱਲ ਨਹੀਂ ਹਾਂ ਹਾਂ ਸਹੀ ਗੱਲ ਆ ਤੈਨੂੰ ਅਸੀਂ ਸ਼੍ਰੀਰਾਮ ਕਹਿਣਾ ਮੈਂ।
ਪਹਿਲੀ ਵਾਰ ਕੋਈ ਮਿਲਿਆ ਜਿਹੜਾ ਕਹਿੰਦਾ ਪੰਜ ਕਿੱਲਿਆਂ ਦੀ ਸ਼ਰਤ ਲਾਉਂ। ਅੱਛਾ ਹੈ ਅੱਛਾ, ਮੈਨੂੰ ਐਂ ਦੱਸੋ ਵੀ ਕੰਮ ਉਹ ਬਾਈ ਕਹਿੰਦੇ ਵੀ ਕੁਝ ਨਹੀਂ ਕੀਤੇ।
ਕੰਮ ਬਾਈ ਕੁਛ ਨਹੀਂ ਕੀਤਾ, ਗੁੰਡਾਗਰਦੀ ਕੀਤੀ ਕਾਰਨ ਸਿੱਧਾ ਸਾਡਾ ਸਾਰਾ ਸ਼੍ਰੀਰਾਮ ਕਹਿੰਦਾ ਬਾਦਲ ਨੇ ਕੁਛ ਨਹੀਂ ਕੀਤਾ, ਡੱਕਾ ਨਹੀਂ ਕੀਤਾ ਲਾ ਲਓ ਜਦੋਂ ਮੰਨ ਲਾ ਆਮ ਪਾਰਟੀ ਉੱਠੀ ਆ ਸਭ ਕੰਮ ਸਿੱਧੇ ਹੋਏ ਨੇ।
ਹੂੰ ਅੱਛਾ, ਆਮ ਆਦਮੀ ਪਾਰਟੀ ਨੇ ਕੀ ਕੀਤਾ ਹਾਂ
ਕਾਇ 5000 ਬੰਦਾ ਲਵਾਏ ਨੇ।
ਅੱਛਾ, ਬਿਨਾਂ ਪੈਸਿਆਂ ਤੋਂ?
ਬਿਨਾਂ ਪੈਸਿਆਂ ਤੋਂ, ਬਿਨਾਂ ਉਸ ਤੋਂ ਉਸ ਤੋਂ ਹਾਂ ਪਹਿਲਾਂ ਤਾਂ ਪਹਿਲਾਂ ਇਸ ਤੋਂ ਲੈਂਦੇ ਸੀ ਕਿੱਲਾ ਦੋ ਕਿੱਲੇ ਲਾ ਕੇ ਮਸਾਲਾ ਤੇ ਥਾਣੇਦਾਰ ਵੀ ਲੱਗਦੀ, ਮਸਾ ਹੀ ਲੱਗਦੀ ਉਹ।
ਪਹਿਲਾਂ ਕਿਵੇਂ ਲੱਗਦੇ ਸੀ? ਅੱਛਾ।
ਹਾਂ ਉਹ ਕਿਵੇਂ ਲੱਗੇ ਨੇ ਪਹਿਲਾਂ ਬਾਦਲ ਸਾਹਿਬ ਲੱਗੇ ਨੇ ਦੋ ਦੋ ਕਿੱਲੇ ਵੇਚ ਕੇ ਲੱਗੇ ਨੇ।
ਹੂੰ ਹਾਂ ਹੂੰ ਅੱਛਾ।
ਤੇ ਹੁਣ ਆਹ ਪਾਰਟੀ ਮੇਰੇ ਮਾਂ ਦੇ ਪੁੱਤ ਸ਼- ਭਾਈ ਨੇ ਚੱਕ ਤੇ ਫੱਟੇ।
ਕੁੱਡੀਆਂ ਦਾ ਕੀ ਮਾਹੌਲ ਆ ਫਿਰ ਇੱਥੇ ਅੱਛਾ।
ਖੁੱਡੀਆਂ ਮੂਹਰੇ ਪੂਰਾ। ਹਾਂ ਖੁੱਡੀਆਂ ਪਾਵਾਂ ਭਾਈ ਵੋਟ।
ਜਿੱਤੂ ਅੱਛਾ।
ਜੱਜ ਕੇ ਪਾਵਾਂ ਬਾਈ।
ਮਿਲਿਆ ਤੁਸੀਂ ਬੰਦੇ ਨੂੰ?
ਨਾ ਬ- ਮਿਲੇ ਹੈਗੇ, ਸਰੀਰ ਮਿਲੇ ਆ, ਗੱਲਬਾਤ ਸਾਡੀ ਹੋਈ ਨਹੀਂ, ਗੱਲਬਾਤ ਸਾਡੀ ਹੋਈ ਨਹੀਂ ਕੰਮ ਮਾਰ ਕੇ ਗੱਲਬਾਤ ਸਾਡੀ ਹੋਈ ਨਹੀਂ।
ਹੈ ਜੀ ਅੱਛਾ
ਮਿਲੇ ਨਾ ਰੂ ਦੇਖਿਆ ਵੀ ਬੁੜਾ ਜਿਹਾ, ਅਸੀਂ ਦੇਖਿਆ ਵੀ ਆ, ਉਹ ਮਿਲੇ ਨਹੀਂ ਬਾਈ ਯਾਰ ਇਹ ਤਾਂ ਭਗਤ ਮਾਨ ਨੂੰ ਮਿਲੇ ਕਿਤੇ ਕੰਮ ਮਾਰੀ ਤੈਨੂੰ ਭਰਾਵਾ ਬਾਈ।
ਅੱਛਾ ਅੱਛਾ ਹਾਂ ਅੱਛਾ। ਅੱਛਾ, ਪਰ ਫੈਨ ਬਹੁਤ ਹੋ?
ਫੈਨ ਬਹੁਤ ਆਏ ਹਾਂ
ਅੱਛਾ ਕੰਮਾਂ ਤੋਂ ਫੈਨ ਹੋਏ ਕਿ ਗੱਲਾਂ ਤੋਂ?
ਕੰਮਾਂ ਤੋਂ ਫੈਨ ਹੋਏ ਹਾਂ ਗੱਲਾਂ ਵੀ ਸਹੀ ਹੁੰਦੀਆਂ।
ਅੱਛਾ। ਕੰਮ ਕੀਤੇ ਆ ਸਹੂਲਤਾਂ ਮਿਲੀਆਂ ਪਿੰਡ 'ਚ?
ਪਿੰਡ 'ਚ ਸਹੂਲਤਾਂ ਮਿਲੀਆਂ ਤੇ ਹੈਗੀਆਂ ਨੇ ਘੱਟ ਮਿਲੀਆਂ ਵੈਸੇ ਜਿਹੜੀ ਹੁਣ ਕਣਕ ਮਾਰਦੀ ਮੇਰੇ ਇੱਥੇ ਕਣਕ ਨਿਕਲੀ ਆ।
ਹੂੰ ਅੱਛਾ। ਅੱਛਾ।
18 ਮਣਾ।
ਅੱਛਾ।
ਪਰ ਉਹਦਾ ਮਾਰ ਨਹੀਂ ਸਾਨੂੰ ਮਿਲੀ ਝੂਠ ਮਾਰ ਤੈਨੂੰ। ਅਸੀਂ ਧਰਨੇ ਵੀ ਲਾ ਲਾ ਹਟੇ, ਸਾਰਾ ਕੁਝ ਲਾ ਹਟੇ, ਸਾਨੂੰ ਮਾਰ ਨਹੀਂ ਮਿਲੀ ਉਹ ਪਟਵਾਰੀ ਵਾਲਾ ਕੰਨ ਕੋ ਵਾਲਾ ਕਿਤੇ ਕੁਝ ਖਾ ਗਿਆ ਭਰਾਵਾ ਸਿੱਧਾ ਹਿਸਾਬ ਆ।
ਅੱਛਾ
ਹਾਂ ਹਾਂ।
ਬਾਈ ਜੀ, ਕੀ ਨਾਮ ਹੈ?
ਕੁਲਵੰਤ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਇਹ ਮੈਂ ਨਾ ਸਾਰਿਆਂ ਨੂੰ ਵੋਟ ਪਊ ਵੰਡ ਕੇ ਪਾਰਟੀ ਨੂੰ ਵੀ ਪਊਗੀ, ਆਮ ਪਾਰਟੀ ਨੂੰ ਪਊਗੀ ਕਾਂਗਰਸ ਨੂੰ ਵੀ ਪਊਗੀ ਤੇ ਅਕਾਲੀ ਨੂੰ ਵੀ ਪਊਗੀ।
ਅੱਛਾ ਵੰਡ ਕੇ ਹੂੰ ਅੱਛਾ, ਸਾਰਾ ਪਿੰਡ ਵੰਡ ਕੇ ਪਾਉ ਕੰਮ ਕਿਹਦਾ ਵਧੀਆ ਲੱਗਿਆ?
ਸਾਰਾ ਪਿੰਡ ਵੰਡ ਕੇ ਪਊ ਆਪ ਵੀ ਕੰਮ ਦਾ ਹਰੇਕ ਪਿੰਡ ਹੈ ਕੰਮ ਸਾਰੇ ਠੀਕ ਨੇ, ਆਮ ਪਾਰਟੀ ਦਾ ਕੰਮ ਵੀ ਬਹੁਤ ਵਧੀਆ ਹੈ।
ਕੰਮ ਕਿਹਦਾ ਬਹੁਤ ਵਧੀਆ ਕੀ ਕੀ ਸਹੂਲਤਾਂ ਮਿਲੀਆਂ ਪਿੰਡ
ਹਾਂ ਵੀ ਜਿੱਤ ਸਕਦੀ ਹੈ ਵਾ ਇਹ ਵੀ ਕੋਈ ਪਤਾ ਨਹੀਂ ਅਜੇ ਹਾਂ ਇਹ ਕੋਈ।
ਅੱਛਾ ਤਾਂ ਪਿੰਡ ਜਟਾਣਾ ਕਲਾਂ ਖੜੇ ਆ ਲੋਕਾਂ ਦੀ ਰਾਏ ਜਾਣੀ ਹੈ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ ਧੰਨਵਾਦ।